ਮੁਸਲਿਮ ਆਇਆ ਜਿਸਨੇ ਇੰਡੀਆ ਦੇ ਉੱਪਰ ਅਟੈਕ ਕੀਤਾ, ਉਹਦਾ ਨਾਮ ਸੀਗਾ ਮੁਹੰਮਦ ਆਫ ਗਜ਼ਨੀ। ਹੁਣ ਇਹ ਕੀ ਸੀਗਾ? ਇਹ ਟਰਕ ਤੋਂ ਬਿਲੋਂਗ ਕਰਦਾ ਸੀ, ਟਰਕਿਸ਼ ਸੀਗਾ। ਤਾਂ ਅਗਰ ਤੁਹਾਨੂੰ ਪੁੱਛਦਾ ਕਿ ਫਸਟ ਟਰਕਿਸ਼ ਜਿਸਨੇ ਇੰਡੀਆ ਦੇ ਉੱਪਰ ਅਟੈਕ ਕੀਤਾ ਸੀ, ਦੇਖੋ ਉਹਦਾ ਕੰਟਰੋਲ ਤਾਂ ਸਿੰਧ ਤੱਕ ਸੀਗਾ, ਬਟ ਇਹ ਕੀ ਸੀਗਾ? ਇਹ ਪਹਿਲਾ ਟਰਕਿਸ਼ ਇਨਵੇਜਨ ਸੀਗਾ ਜਿਹੜਾ ਕਿੱਥੇ ਹੋਇਆ? ਇੰਡੀਆ ਦੇ ਵਿੱਚ ਹੋਇਆ, ਸਿੰਧ ਤੋਂ ਅੱਗੇ ਇੰਡੀਆ ਦੇ ਵਿੱਚ। ਤਾਂ ਮੁਹੰਮਦ ਗਜ਼ਨਵੀ ਨੇ ਗਜ਼ਨੀ ਨੇ ਸਤਾਰਾਂ ਵਾਰ ਇੰਡੀਆ ਦੇ ਉੱਪਰ ਕੀ ਕੀਤਾ ਸੀਗਾ? ਅਟੈਕ ਹੈ ਜਿਹੜਾ ਉਹ ਕੀਤਾ ਸੀਗਾ। ਹੁਣ ਇਹਦੇ ਬਾਰੇ ਥੋੜਾ ਜਿਹਾ ਆਪਾਂ ਪਹਿਲਾਂ ਡਿਸਕਸ ਕਰਦੇ ਹਾਂ, ਫਿਰ ਆਪਾਂ ਡਿਸਕਸ ਕਰਾਂਗੇ ਅੱਗੇ ਦੇ ਕਿਹੜੇ ਸਤਾਰਾਂ ਅਟੈਕ ਸੀਗੇ। ਹੁਣ ਦੇਖੋ ਗਜ਼ਨੀ, ਗਜ਼ਨੀ ਬੇਸਿਕਲੀ ਦਾ ਨਾਮ ਕਿਉਂ ਪਿਆ? ਗਜ਼ਨੀ ਐਕਚੁਅਲ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਇੱਕ ਜਗ੍ਹਾ ਦਾ ਨਾਮ ਸੀਗਾ, ਠੀਕ ਹੈ। ਉੱਥੋਂ ਦਾ ਮਤਲਬ ਜਿਹੜੇ ਰੂਲਰ ਸੀਗੇ ਉਹ ਇਹਦੇ ਕੀ ਸੀਗੇ? ਫਾਦਰ, ਦਾਦੇ ਪੜਦਾਦੇ ਐਵੇਂ ਸੀਗੇ। ਮਤਲਬ ਗਜ਼ਨੀ ਦੇ ਗਜ਼ਨੀ ਦੇ ਫਾਦਰ ਦਾ ਨਾਮ ਸੀਗਾ ਸੁਬੁਤ ਸੁਬੁਤਕੁਗਿਨ, ਠੀਕ ਹੈ। ਔਰ ਇਹਦੇ ਜਿਹੜਾ ਅੱਗੇ ਕਹਿ ਲਓ ਕਿ ਇਹਦੇ ਕੀ ਹੋ ਗਿਆ, ਗ੍ਰੈਂਡਫਾਦਰ ਦਾ ਨਾਮ ਸੀਗਾ ਅਲਪਤਗਿਨ। ਤਾਂ ਸਭ ਤੋਂ ਪਹਿਲਾਂ ਜਿਹੜਾ ਗਜ਼ਨੀ ਦੇ ਉੱਪਰ ਰੂਲ ਸੀਗਾ, ਤਾਂ ਇਹਦੇ ਕੀ ਸੀਗਾ? ਗ੍ਰੈਂਡਫਾਦਰ ਦਾ ਸੀ। ਗਜ਼ਨੀ ਦਾ ਹੀ ਬੇਸਿਕਲੀ ਕੀ ਸੀਗੇ? ਸਰਦਾਰ ਸੀਗੇ। ਸਰਦਾਰ ਸਮਝਦੇ ਹੋ, ਉਸ ਟਾਈਮ 'ਚ ਰਾਜੇ ਨਹੀਂ ਮੰਨੇ ਜਾਂਦੇ ਸੀ, ਬਹੁਤ ਪੁਰਾਣਾ ਟਾਈਮ ਹੈਗਾ, ਉਸ ਟਾਈਮ 'ਚ ਸਰਦਾਰ ਸੀਗੇ ਸਰਦਾਰ। ਹੁਣ ਦੇਖੋ ਗਜ਼ਨੀ ਜਗ੍ਹਾ ਦਾ ਨਾਮ ਆ, ਇਹਦੇ ਨਾਮ ਦੇ ਅੱਗੇ ਮਹਿਮੂਦ ਲੱਗਿਆ ਹੋਇਆ। ਐਕਚੁਅਲ ਦੇ ਵਿੱਚ ਇਹਨਾਂ ਦਾ ਜਿਹੜਾ ਪਾਸਟ ਸੀਗਾ ਜਾਂ ਜਿੱਥੋਂ ਇਹ ਬਿਲੋਂਗ ਕਰਦੇ ਸੀ, ਉਹ ਈਰਾਨ ਤੋਂ ਬਿਲੋਂਗ ਕਰਦੇ ਸੀ। ਇਹ ਈਰਾਨੀਅਨ ਸੀਗੇ, ਮਤਲਬ ਇਹਨਾਂ ਦੇ ਅੱਗੇ ਪੂਰਵਜ ਜਿਹੜੇ ਹੋਣਗੇ ਉਹ ਈਰਾਨੀਅਨ ਸੀਗੇ। ਤਾਂ ਇਹਦਾ ਨਾਮ ਪਿਆ ਮੁਹੰਮਦ ਆਫ ਗਜ਼ਨੀ। ਗਜ਼ਨੀ ਮਤਲਬ ਜਿਹੜਾ ਗਜ਼ਨੀ ਦਾ ਮੁਹੰਮਦ ਹੈ, ਠੀਕ ਹੈ। ਮੁਹੰਮਦ ਮਤਲਬ ਮਤਲਬ ਐਕਚੁਅਲ ਜਿਹਦਾ ਨਾਮ ਸੀਗਾ ਮੁਹੰਮਦ ਉਸ ਟਾਈਮ ਦੇ ਵਿੱਚ, ਠੀਕ ਹੈ। ਤੇ ਇਹ ਚੀਜ਼ ਧਿਆਨ 'ਚ ਰੱਖਣੀ ਹੈ। ਤਾਂ ਇਹ ਇਹਦੇ ਗ੍ਰੈਂਡ ਪੇਰੈਂਟਸ ਸੀਗੇ, ਇਹ ਕੀ ਸੀ? ਇਹਦਾ ਫਾਦਰ ਸੀਗਾ। ਹੁਣ ਇਹ ਕੀ ਸੀਗਾ? ਸਨ ਇਨ ਲਾਅ, ਸੌਰੀ, ਇਹ ਸਨ ਇਨ ਲਾਅ ਸੀਗਾ, ਨਾਟ ਇਹਦਾ ਮਤਲਬ ਗ੍ਰੈਂਡ ਪੇਰੈਂਟ ਨਹੀਂ ਸੀਗਾ, ਸੌਰੀ, ਠੀਕ ਹੈ। ਇਹਦਾ ਕੀ ਸੀਗਾ? ਸਨ ਇਨ ਲਾਅ ਸੀਗਾ ਇਹ। ਹੁਣ ਇਹ ਪਹਿਲਾ ਬੰਦਾ ਸੀਗਾ ਜਿਸਨੇ ਇੰਡੀਆ ਦੇ ਉੱਪਰ ਅਟੈਕ ਕੀਤਾ ਸੀਗਾ, ਮਤਲਬ ਇਹਦੇ ਫਾਦਰ ਨੇ, ਗਜ਼ਨੀ ਦੇ ਫਾਦਰ ਨੇ ਪਹਿਲੀ ਵਾਰ ਟਰਾਈ ਕੀਤਾ ਸੀਗਾ ਇੰਡੀਆ ਦੇ ਉੱਪਰ ਅਟੈਕ ਕਰਨ ਬਾਰੇ। ਉਸ ਤੋਂ ਬਾਅਦ ਇਸ ਨੂੰ ਕੰਟੀਨਿਊ ਅੱਗੇ ਕਿਸਨੇ ਕੀਤਾ ਸੀਗਾ? ਗਜ਼ਨੀ ਨੇ ਕੀਤਾ ਸੀਗਾ। ਤਾਂ ਅਗਰ ਪੇਪਰ ਦੇ ਵਿੱਚ ਕੁਐਸਚਨ ਇਹ ਆਂਦਾ ਹੈ ਕਿ ਪਹਿਲਾ ਟਰਕਿਸ਼ ਜਿਸਨੇ ਇੰਡੀਆ ਦੇ ਉੱਪਰ ਅਟੈਕ ਕੀਤਾ, ਜੇ ਆਪਸ਼ਨ 'ਚ ਗਜ਼ਨੀ ਨਹੀਂ ਹੈਗਾ ਤਾਂ ਤੁਸੀਂ ਸੁਬੁੱਤਗਿਨ ਕੀ ਕਰੋਗੇ? ਕੀ ਕਰੋਗੇ? ਟਿਕ ਕਰੋਗੇ। ਕਲੀਅਰ? ਤਾਂ ਇਹਦਾ ਫਾਦਰ ਸੀਗਾ ਗਜ਼ਨੀ ਦਾ ਇਹ। ਕਲੀਅਰ? ਯਾਦ ਰੱਖਣਾ। ਅਟੈਕ ਪੰਜਾਬ ਰੂਲਰ ਜੈਪਾਲ। ਹੁਣ ਇਸਨੇ ਕਿਹਦੇ ਨਾਲ ਪੰਗਾ ਲਿਆ ਸੀਗਾ? ਪੰਜਾਬ ਦਾ ਜਿਹੜਾ ਰਾਜਾ ਸੀਗਾ ਉਸ ਟਾਈਮ ਦੇ ਵਿੱਚ ਜੈਪਾਲ ਦੇ ਨਾਲ। ਮਤਲਬ ਪੰਜਾਬ ਕਿੱਥੇ ਆ ਗਿਆ ਆਪਣਾ? ਇੰਡੀਆ ਦੇ ਵਿੱਚ ਹੀ ਆ ਗਿਆ ਨਾ। ਜੈਪਾਲ ਦੇ ਨਾਲ ਕੀ ਕੀਤਾ ਇਸਨੇ? ਅਟੈਕ ਕੀਤਾ। ਹੁਣ ਦੇਖੋ ਜਿਹੜੀਆਂ ਆਪਾਂ ਬੈਟਲ ਆਫ ਪੜ੍ਹਦੇ ਹਾਂ, ਗਿਆਰਾਂ ਸੌ ਇਕਾਨਵੇਂ ਪੜ੍ਹਦੇ ਹਾਂ, battle of first battle of Tarain, second battle of Tarain, ਉਹ ਕਿਹਦੇ ਨਾਲ ਪੜ੍ਹਦੇ ਹਾਂ ਆਪਾਂ? ਅੱਗੇ ਚੌਹਾਨ ਦੇ ਨਾਲ ਪੜ੍ਹਦੇ ਆ, ਚੌਹਾਨ ਰੂਲਰ ਨਾਲ ਪੜ੍ਹਦੇ ਆ। ਅੱਗੇ ਚੰਦਵਾਰ ਬੈਟਲ ਆਪਾਂ ਪੜਾਂਗੇ, ਤਾਂ ਉਹ ਕੰਟੈਂਪਰੇਰੀ ਰੂਲਰ ਸੀਗੇ। ਜਿਵੇਂ ਇਹ ਜਿਹੜਾ ਰੂਲਰ ਸੀ ਪੰਜਾਬ ਦਾ, ਤਾਂ ਪੰਜਾਬ ਤੋਂ ਅੱਗੇ ਜਿਹੜੀਆਂ ਹੋਰ ਰਿਆਸਤਾਂ ਹੋਈਆਂ ਨੇ ਉਹਨਾਂ ਦੇ ਰੂਲਰ ਸੀਗੇ, ਜਿੱਥੇ ਚੌਹਾਨ ਰੂਲ ਕਰਦੇ ਸੀਗੇ, ਠੀਕ ਹੈ। ਤਾਂ ਇਹਦੇ ਜਿਹੜੇ ਫਾਦਰ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਰੂਲਰ ਤੇ ਅਟੈਕ ਕੀਤਾ, ਜਿਹਦਾ ਨਾਮ ਕੀ ਸੀਗਾ? ਜੈਪਾਲ ਸੀਗਾ। ਕਲੀਅਰ? ਹੁਣ ਦੇਖੋ ਇਹ ਪੰਜਾਬ ਤੱਕ ਤਾਂ ਪਹੁੰਚ ਗਏ। ਉਸ ਤੋਂ ਬਾਅਦ ਹਾਂਜੀ ਆ ਇਹ ਸੀਗਾ ਇਹਦਾ ਸਨ ਇਨ ਲਾਅ, ਮਤਲਬ ਇਹਦੀ ਜਿਹੜੀ ਬੇਟੀ ਹੋਏਗੀ ਉਹਦਾ ਹਸਬੈਂਡ ਸੀਗਾ ਸੁਬੁਕਤਗਿਨ, ਠੀਕ ਹੈ। ਇਹ ਲਿਖਿਆ ਨਾ ਸਨ ਇਨ ਲਾਅ ਆਫ ਅਲਪਤਗਿਨ, ਅਲਪਤਗਿਨ ਦਾ ਜਵਾਈ ਸੀਗਾ ਇਹ ਬੇਸਿਕਲੀ, ਠੀਕ ਹੈ, ਉਹ ਚੀਜ਼ ਯਾਦ ਰੱਖਣੀ। ਚਲੋ ਹੁਣ ਆਪਾਂ ਆ ਗਏ ਮੁਹੰਮਦ ਗਜ਼ਨੀ ਤੇ। ਤਾਂ ਹੁਣ ਦੇਖੋ, ਜਦੋਂ ਇਹਦਾ ਫਾਦਰ ਰੂਲ ਕਰ ਰਿਹਾ ਸੀ ਗਜ਼ਨੀ ਤੇ, ਤਾਂ ਉਸ ਟਾਈਮ ਦੇ ਵਿੱਚ ਇਹ ਖੁਰਾਸਨ ਦੇ ਉੱਪਰ ਰੂਲ ਕਰ ਰਿਹਾ ਸੀ। ਖੁਰਾਸਨ ਵੀ ਇੱਕ ਜਗ੍ਹਾ ਹੈਗੀ ਅਫਗਾਨਿਸਤਾਨ ਦੇ ਨੀਅਰੈਸਟ ਪੈਂਦੀ ਹੈਗੀ ਹੈ, ਤਾਂ ਇਹ ਉੱਥੋਂ ਰੂਲ ਕਰ ਰਿਹਾ ਸੀ। ਜਿਹੜਾ ਕਿ ਕੌਣ ਸੀਗਾ ਫਾਦਰ ਜਿਹੜਾ ਸੀ ਗਜ਼ਨੀ ਦਾ, ਉਹ ਕਿੱਥੇ ਰੂਲ ਕਰ ਰਿਹਾ ਸੀਗਾ? ਗਜ਼ਨੀ ਦੇ ਉੱਪਰ ਰੂਲ ਕਰ ਰਿਹਾ ਸੀ। ਸਮਝ ਰਹੇ ਹੋ ਨਾ? ਥੋੜਾ ਥੋੜਾ ਆਈਡੀਆ ਹੋ ਰਿਹਾ, ਥੋੜਾ ਬੋਰਿੰਗ ਪਾਰਟ ਹੈ, ਬਟ ਆਪਾਂ ਨੂੰ ਪੜ੍ਹਨਾ ਪਏਗਾ। ਚਲੋ ਅੱਗੇ ਚੱਲਦੇ ਹਾਂ। ਹੁਣ ਥੋੜਾ ਜਿਹਾ ਆਪਾਂ ਗਜ਼ਨੀ ਬਾਰੇ ਪੜ੍ਹਦੇ ਹਾਂ। ਤਾਂ ਗਜ਼ਨੀ ਕਦੋਂ ਬੋਰਨ ਹੋਇਆ? ਉੱਨੀ ਸੌ ਇਕਹੱਤਰ ਦੇ ਵਿੱਚ ਇਹਦੀ ਬਰਥ ਹੋਇਆ ਔਰ ਉੱਨੀ ਸੌ ਸਤਾਨਵੇਂ ਏਡੀ ਦੇ ਵਿੱਚ ਇਸਨੇ ਕੀ ਕਰ ਲਿਆ ਸੀ? ਗਜ਼ਨੀ ਨੂੰ ਸੰਭਾਲ ਲਿਆ ਸੀ ਇਹਦੇ ਫਾਦਰ ਤੋਂ ਬਾਅਦ। ਹੁਣ ਉਸ ਤੋਂ ਬਾਅਦ ਇਸਨੇ ਇੰਡੀਆ ਦੇ ਉੱਪਰ ਅਟੈਕ ਕੀਤਾ। ਕਿੰਨੀ ਵਾਰ ਅਟੈਕ ਕੀਤਾ? ਸਤਾਰਾਂ ਵਾਰ ਸੀਗਾ ਜਿਹੜਾ ਇਸਨੇ ਇੰਡੀਆ ਦੇ ਉੱਪਰ ਅਟੈਕ ਕੀਤਾ ਸੀਗਾ। ਕਲੀਅਰ? ਜਿਹੜਾ ਪਹਿਲਾ ਅਟੈਕ ਸੀਗਾ ਉਹ ਕਦੋਂ ਹੋਇਆ? ਇੱਕ ਹਜ਼ਾਰ ਏਡੀ ਦੇ ਵਿੱਚ, ਔਰ ਸੈਕਿੰਡ ਜਿਹੜਾ ਅਟੈਕ ਸੀਗਾ ਇੱਕ ਹਜ਼ਾਰ ਇੱਕ ਏਡੀ ਦੇ ਵਿੱਚ ਇਸ ਦਾ ਸੈਕਿੰਡ ਜਿਹੜਾ ਕੀ ਸੀਗਾ ਅਟੈਕ ਰਿਹਾ ਇੰਡੀਆ ਦੇ ਵਿੱਚ। ਮਤਲਬ ਆਪਾਂ ਨੂੰ ਥੋੜਾ ਜਿਹਾ ਇਹ ਪਤਾ ਹੋਣਾ ਚਾਹੀਦਾ ਕਿ ਇਸਨੇ ਅਟੈਕ ਕਦ ਤੋਂ ਸਟਾਰਟ ਕੀਤੇ, ਤਾਂ ਤੁਸੀਂ ਕਹਿ ਸਕਦੇ ਹੋ ਇੱਕ ਹਜ਼ਾਰ ਏਡੀ ਤੋਂ ਇਸਨੇ ਆਪਣੇ ਅਟੈਕ ਕੀਤੇ ਸੀ, ਸਤਾਰਾਂ ਵਾਰ ਇੰਡੀਆ ਦੇ ਉੱਪਰ ਅਟੈਕ ਕੀਤਾ ਸੀ। ਇਹਦਾ ਸਭ ਤੋਂ ਜਿਹੜਾ ਪ੍ਰੋਮੀਨੈਂਟ ਅਟੈਕ ਮੰਨਿਆ ਜਾਂਦਾ ਹੈਗਾ ਉਹ ਕਿਹੜਾ ਹੈਗਾ? ਸੋਮਨਾਥ ਟੈਂਪਲ, ਗੁਜਰਾਤ। ਉਹ ਇਹਦਾ ਪ੍ਰੋਮੀਨੈਂਟ ਕੀ ਸੀਗਾ? ਅਟੈਕ ਸੀਗਾ। ਹੁਣ ਆਪਾਂ ਡਿਸਕਸ ਕਰਦੇ ਹਾਂ ਪਹਿਲੀ ਬੈਟਲ, ਜਿਹੜਾ ਪਹਿਲਾ ਅਟੈਕ ਇਸਨੇ ਕੀਤਾ, ਤਾਂ ਉਸ ਟਾਈਮ ਦੇ ਵਿੱਚ ਇਸਨੇ ਕਿਸ ਦੇ ਉੱਪਰ ਅਟੈਕ ਕੀਤਾ? ਇਸਨੇ ਜੈਪਾਲ ਦੇ ਉੱਪਰ ਅਟੈਕ ਕੀਤਾ, ਉਹੀ ਪੰਜਾਬ ਵਾਲਾ ਜਿਹੜਾ ਰੂਲਰ ਸੀਗਾ ਜਿਹਦੇ ਉੱਪਰ ਇਹਦੇ ਫਾਦਰ ਨੇ ਕੀ ਕੀਤਾ ਸੀਗਾ? ਅਟੈਕ ਕੀਤਾ ਸੀ। ਉਹ ਬੈਟਲ ਨੂੰ ਬੋਲਿਆ ਜਾਂਦਾ ਬੈਟਲ ਆਫ ਪੇਸ਼ਾਵਰ ਵੀ ਕਹਿ ਦਿੰਦੇ ਨੇ ਜਾਂ ਵਾਹਿੰਦ ਵੀ ਬੋਲ ਦਿੰਦੇ ਨੇ। ਇਹਦੇ ਵਿੱਚ ਜੈਪਾਲ ਨੂੰ ਹਰਾਤਾ ਸੀਗਾ। ਹੁਣ ਜਦੋਂ ਜੈਪਾਲ ਨੂੰ ਹਰਾਤਾ ਤਾਂ ਜੈਪਾਲ ਆਪਣੀ ਇਨਸਲਟ ਫੀਲ ਕਰ ਗਿਆ ਔਰ ਉਸਨੇ ਆਪਣੇ ਆਪ ਨੂੰ ਜਲਾ ਲਿਆ, ਬਰਨਡ ਹਿਮਸੈਲਫ, ਉਸਨੇ ਆਪਣੇ ਆਪ ਨੂੰ ਜਲਾ ਲਿਆ। ਔਰ ਜੈਪਾਲ ਦਾ ਜਿਹੜਾ ਸਨ ਸੀਗਾ ਉਹਦਾ ਨਾਮ ਕੀ ਸੀਗਾ? ਆਨੰਦਪਾਲ। ਕੀ ਬਣ ਗਿਆ? ਨੈਕਸਟ ਰੂਲਰ ਬਣ ਗਿਆ। ਹੁਣ ਆਨੰਦਪਾਲ ਦੇ ਨਾਲ ਵੀ ਇਹਨੇ ਕਾਫੀ ਸਾਰੀਆਂ ਲੜਾਈਆਂ ਜਿਹੜੀਆਂ ਲੜੀਆਂ ਹੈਗੀਆਂ, ਉਹ ਵੀ ਆਪਾਂ ਡਿਸਕਸ ਕਰਾਂਗੇ, ਤਾਂ ਹੀ ਇੱਥੇ ਲਿਖਿਆ ਹੋਇਆ, ਠੀਕ ਹੈ। ਹੁਣ ਦੇਖੋ, ਅਗਲੀ ਜਿਹੜੀ ਸਾਰੀਆਂ ਬੈਟਲ ਦੀਆਂ ਆਪਾਂ ਸਤਾਰਾਂ ਦੀਆਂ ਸਤਾਰਾਂ ਡਿਸਕਸ ਕਰਨੀਆਂ। ਸਿਕਸਥ ਬੈਟਲ ਜਿਹੜੀ ਸੀਗੀ, ਸਿਕਸਥ ਅਟੈਕ ਸੀਗਾ, ਉਹਦੇ ਵਿੱਚ ਇਹਨੇ ਜੈਪਾਲ ਦੇ ਬੇਟੇ ਕਿਸ ਨੂੰ ਹਰਾਤਾ? ਆਨੰਦਪਾਲ ਨੂੰ ਹਰਾ ਦਿੱਤਾ, ਠੀਕ ਹੈ। ਸੈਕਿੰਡ ਬੈਟਲ ਆਫ ਵਾਹਿੰਦ ਜਾਂ ਫਿਰ ਛੱਜ ਬੋਲ ਦਿੱਤਾ ਜਾਂਦਾ, ਇੱਕ ਹਜ਼ਾਰ ਅੱਠ ਏਡੀ ਦੇ ਵਿੱਚ ਇਹਨੇ ਸਿਕਸਥ ਅਟੈਕ ਹੈ ਜਿਹੜਾ ਇੰਡੀਆ ਤੇ ਕੀਤਾ ਸੀ। ਉਸ ਤੋਂ ਬਾਅਦ ਜਿਹੜਾ ਸੋਲ੍ਹਵਾਂ ਅਟੈਕ ਸੀਗਾ ਇਹਦਾ, ਸਤਾਰਵਾਂ ਨਹੀਂ ਸੀਗਾ, ਸੋਲ੍ਹਵਾਂ ਅਟੈਕ ਇਹਨੇ ਕੀਤਾ ਸੀਗਾ ਕਿੱਥੇ? ਸੋਮਨਾਥ ਟੈਂਪਲ, ਗੁਜਰਾਤ, ਇੱਕ ਹਜ਼ਾਰ ਪੱਚੀ ਏਡੀ ਦੇ ਵਿੱਚ। ਕਲੀਅਰ? ਹੁਣ ਸਭ ਤੋਂ ਪਹਿਲਾਂ ਆਪਾਂ ਥੋੜਾ ਸੋਮਨਾਥ ਬਾਰੇ ਡਿਸਕਸ ਕਰ ਲੈਂਦੇ ਹਾਂ। ਜਿਹੜਾ ਸੋਮਨਾਥ ਟੈਂਪਲ ਹੈਗਾ ਏ, ਉਹ ਕਿਹੜੇ ਲਾਰਡ ਨੂੰ ਡੈਡੀਕੇਟ ਹੈਗਾ ਏ? ਉਹ ਸ਼ਿਵਾ ਨੂੰ, ਲਾਰਡ ਸ਼ਿਵ ਨੂੰ ਡੈਡੀਕੇਟ ਹੈਗਾ ਏ। ਕਲੀਅਰ? ਅੱਛਾ, ਹੁਣ ਦੇਖੋ, ਛੇ ਵਾਰ ਇਸ ਨੂੰ ਡਿਸਟਰੋਏ ਕੀਤਾ ਸੀਗਾ, ਮਤਲਬ ਇਸ ਨੂੰ ਛੇ ਵਾਰ ਡਿਸਟਰੋਏ ਕੀਤਾ ਕਿਸਨੇ? ਮੁਹੰਮਦ ਗਜ਼ਨਵੀ ਨੇ। ਔਰ ਇਹਦਾ ਜਿਹੜਾ ਮੇਜਰ ਪਰਪਸ ਸੀਗਾ ਕੀ ਸੀਗਾ? ਇੱਥੋਂ ਸਿਰਫ ਵੈਲਥ ਨੂੰ ਪਲੰਡਰ ਕਰਨਾ, ਇਸ ਤੋਂ ਬਿਨਾ ਹੋਰ ਇਹਨੂੰ ਕੋਈ ਲੈਣਾ ਦੇਣਾ ਨਹੀਂ ਸੀਗਾ। ਇਹ ਵੀ ਉਹ ਰੂਲਰ ਹੋਇਆ ਜਿਸਨੇ ਕੀ ਕੀਤਾ? ਇੰਡੀਆ ਦੇ ਉੱਪਰ ਅਟੈਕ ਕੀਤਾ, ਬਹੁਤ ਸਾਰੀ ਵੈਲਥ ਪਲੰਡਰ ਕੀਤੀ ਔਰ ਵਾਪਸ ਹੈ ਜਿਹੜਾ ਉਹ ਚਲਾ ਗਿਆ ਸੀਗਾ। ਇਹਨੇ ਵੀ ਆਪਣਾ ਐਮਪਾਇਰ ਇੱਥੇ ਐਸਟੈਬਲਿਸ਼ ਹੈ ਜਿਹੜਾ ਉਹ ਨਹੀਂ ਕੀਤਾ ਸੀਗਾ। ਕਲੀਅਰ? ਚਲੋ ਹੁਣ ਇਹ ਇੱਕ ਚੀਜ਼ ਜ਼ਰੂਰ ਯਾਦ ਰੱਖਣੀ ਹੈ, ਜਿਵੇਂ ਹੁਣ ਇੱਥੇ ਤੁਹਾਡੇ ਫੈਕਟਸ ਲਿਖੇ ਹੋਏ ਨੇ, ਸੋਮਨਾਥ ਟੈਂਪਲ ਨੂੰ ਐਕਚੁਅਲ ਚ ਬਣਵਾਇਆ ਕਿਸਨੇ ਸੀਗਾ, ਠੀਕ ਹੈ? ਸੋਮਨਾਥ ਟੈਂਪਲ ਨੂੰ ਜਾਂ ਟਾਈਮ ਟੂ ਟਾਈਮ ਕਿਹੜੀ ਕਿਹੜੀਆਂ ਰਾਜੇ ਹੋਏ ਨੇ ਜਿਨ੍ਹਾਂ ਨੇ ਰਿਪੇਅਰ ਕਰਵਾਇਆ ਜਾਂ ਉਹਨਾਂ ਨੇ ਥੋੜਾ ਬਹੁਤਾ ਉਹਦੇ ਉੱਪਰ ਕੰਮ ਕਰਵਾਇਆ। ਇੱਕ ਤਾਂ ਵੱਲਭੀ ਕਿੰਗ ਸੀਗੇ ਗੁਜਰਾਤ ਦੇ, ਫਿਰ ਪ੍ਰਤੀਹਾਰਾਜ ਤੀਸਰੀ ਵਾਰ ਕਰਵਾਇਆ, ਕਿੰਗ ਭੋਜ ਤੇ ਕਿੰਗ ਸੋਲੰਕੀ ਨੇ ਫੋਰਥ ਟਾਈਮ ਕੀ ਕੀਤਾ ਸੀਗਾ? ਆਪਣਾ ਸੋਮਨਾਥ ਟੈਂਪਲ ਨੂੰ ਰੀਕਨਸਟਰਕਟ ਕਰਵਾਇਆ ਸੀਗਾ। ਔਰ ਇਹਨੇ ਛੇ ਵਾਰ ਅਟੈਕ ਕਰਵਾਇਆ ਸੀਗਾ। ਛੇ ਵਾਰ ਅਟੈਕ ਕਰਨ ਤੋਂ ਬਾਅਦ ਸੱਤਵੀਂ ਵਾਰ ਫਿਰ ਤੋਂ ਦੁਬਾਰਾ ਸੋਮਨਾਥ ਟੈਂਪਲ ਨੂੰ ਰੀਕਨਸਟਰਕਟ ਕੀਤਾ ਸੀਗਾ ਇੱਕ ਦਸੰਬਰ ਉੱਨੀ ਸੌ ਪਚਾਨਵੇਂ ਦੇ ਵਿੱਚ। ਉਸ ਟਾਈਮ 'ਚ ਪ੍ਰੈਜ਼ੀਡੈਂਟ ਕੌਣ ਸੀਗੇ? ਸ਼ੰਕਰ ਦਿਆਲ, ਜਿਨ੍ਹਾਂ ਦੇ ਹੱਥੋਂ ਕੀ ਹੋਈ ਸੀ? ਸੋਮਨਾਥ ਟੈਂਪਲ ਦੀ ਇਨੈਗੋਰੇਸ਼ਨ ਹੈ ਜਿਹੜੀ ਉਹ ਹੋਈ ਸੀ। ਕਲੀਅਰ? ਤਾਂ ਇੱਥੋਂ ਤੱਕ ਥੋੜਾ ਸਮਝ ਆਇਆ ਆਪਾਂ ਨੇ ਕੀ ਪੜਿਆ? ਆਪਾਂ ਨੇ ਪੜਿਆ ਕਿ ਇੱਕ ਰਾਜਾ ਹੋਇਆ, ਸੌਰੀ, ਇੱਕ ਟਰਕਿਸ਼ ਇਨਵੇਡਰ ਹੋਇਆ ਜਿਹਦਾ ਨਾਮ ਕੀ ਸੀਗਾ? ਮੁਹੰਮਦ ਗਜਨੀ। ਗਜਨੀ ਐਕਚੁਅਲ ਦੇ ਵਿੱਚ ਕੀ ਸੀ? ਅਫਗਾਨਿਸਤਾਨ ਦੇ ਵਿੱਚ ਇੱਕ ਜਗ੍ਹਾ ਸੀਗੀ, ਠੀਕ ਹੈ? ਉਹਦੇ ਉਹਦਾ ਨਾਮ ਤੋਂ ਹੀ ਇਹਦਾ ਨਾਮ ਪਿਆ ਸੀ। ਮਹਿਮੂਦ ਕੀ ਸੀ? ਮਹਿਮੂਦ ਦਾ ਮਤਲਬ ਕੀ ਸੀਗਾ? ਈਰਾਨ ਤੋਂ ਬਿਲੋਂਗ ਕਰਨ ਵਾਲੇ ਸੀਗੇ ਔਰ ਸਰਦਾਰ ਕਿਹਾ ਜਾਂਦਾ ਸੀ ਉਸ ਟਾਈਮ, ਰਾਜਾ ਨਹੀਂ ਸੀਗਾ। ਔਰ ਸਭ ਤੋਂ ਪਹਿਲਾ ਜਿਹੜਾ ਰਾਜਾ ਸੀਗਾ ਕੀ ਸੀਗਾ? ਅਲਪਤਗਿਨ। ਦੂਸਰਾ ਕਿਹੜਾ ਸੀਗਾ? ਸੁਬੁਕਤਗਿਨ। ਤੇ ਤੀਸਰਾ ਕਿਹੜਾ ਸੀਗਾ? ਗਜ਼ਨੀ। ਔਰ ਜਿਹੜਾ ਦੂਸਰਾ ਸੀਗਾ ਸੁਬੁਕਤਗਿਨ, ਉਹ ਕੌਣ ਸੀਗਾ? ਸਨ ਇਨ ਲਾਅ ਸੀਗਾ ਕਿਸ ਦਾ? ਅਲਪਤਗਿਨ ਦਾ, ਠੀਕ ਹੈ? ਔਰ ਉਹ ਪਹਿਲਾ ਟਰਕਿਸ਼ ਸੀ ਜਿਸਨੇ ਕੀ ਕੀਤਾ ਸੀ? ਇੰਡੀਆ ਦੇ ਉੱਪਰ ਅਟੈਕ ਕੀਤਾ ਸੀਗਾ। ਔਰ ਉਸ ਟਾਈਮ ਦੇ ਵਿੱਚ ਰਾਜਾ ਕਿਹੜਾ ਸੀਗਾ? ਪੰਜਾਬ ਦਾ ਰੂਲਰ ਕੌਣ ਸੀਗਾ? ਜੈਪਾਲ ਸੀਗਾ, ਠੀਕ ਹੈ? ਇਹ ਚੀਜ਼ ਧਿਆਨ ਦੇ ਵਿੱਚ ਰੱਖਣੀ ਹੈ। ਅੱਛਾ, ਉਸ ਤੋਂ ਬਾਅਦ ਆਪਾਂ ਮੁਹੰਮਦ ਗਜ਼ਨਵੀ ਬਾਰੇ ਡਿਸਕਸ ਕੀਤਾ ਸੀਗਾ। ਕਦੋਂ ਬਰਥ ਹੋਇਆ ਸੀ? ਨੌਂ ਨੌਂ ਇੱਕ ਏਡੀ ਚ ਹੋਇਆ ਸੀ, ਠੀਕ ਹੈ? ਨੌਂ ਨੌਂ ਸੱਤ ਏਡੀ ਦੇ ਵਿੱਚ ਕੀ ਕੀਤਾ? ਇਹ ਰੂਲਰ ਬਣਿਆ। ਰੂਲਰ ਬਣਨ ਤੋਂ ਬਾਅਦ ਇਸਨੇ ਇੰਡੀਆ ਦੇ ਉੱਪਰ ਅਟੈਕ ਕੀਤਾ। ਟੋਟਲ ਨੰਬਰ ਆਫ ਅਟੈਕ ਕਿੰਨੇ ਕੀਤੇ? ਸਤਾਰਾਂ। ਪਹਿਲਾ ਅਟੈਕ ਆਪਾਂ ਨੇ ਡਿਸਕਸ ਕੀਤਾ ਸੀ, ਵਾਈਹੰਦ ਜਾਂ ਪੇਸ਼ਾਵਰ ਬੋਲਿਆ ਜਾਂਦਾ, ਕਿਹਦੇ ਨਾਲ ਹੋਇਆ ਸੀਗਾ ਆਪਣਾ? ਜੈਪਾਲ ਨਾਲ। ਔਰ ਜੈਪਾਲ ਨੂੰ ਹਰਾਤਾ ਸੀਗਾ ਔਰ ਜੈਪਾਲ ਨੇ ਆਪਣੇ ਆਪ ਨੂੰ ਬਰਨ ਕਰ ਲਿਆ ਸੀਗਾ। ਔਰ ਜੈਪਾਲ ਦਾ ਬੇਟਾ ਕੌਣ ਸੀਗਾ? ਆਨੰਦਪਾਲ। ਛੇਵੀਂ ਜਿਹੜਾ ਅਟੈਕ ਹੋਇਆ ਸੀਗਾ ਉਹ ਕਿਹਦੇ ਨਾਲ ਹੋਇਆ ਸੀਗਾ? ਆਨੰਦਪਾਲ ਦੇ ਨਾਲ, ਜਿਸ ਨੂੰ ਬੈਟਲ ਆਫ ਛੱਜ ਵੀ ਬੋਲਿਆ ਜਾਂਦਾ, ਠੀਕ ਹੈ? ਅੱਛਾ, ਉਸ ਤੋਂ ਬਾਅਦ ਕੀ ਹੋਇਆ ਸੀ? ਆਨੰਦਪਾਲ ਨੂੰ ਇਸ ਬੈਟਲ ਦੇ ਵਿੱਚ ਕੀ ਕਰਤਾ ਸੀਗਾ ਉਸਨੇ? ਹਰਾਤਾ ਸੀਗਾ। ਉਸ ਤੋਂ ਬਾਅਦ ਆਪਾਂ ਡਿਸਕਸ ਕੀਤਾ ਸੋਮਨਾਥ। ਸੋਮਨਾਥ ਦੇ ਉੱਪਰ ਕਿੰਨਵਾਂ ਅਟੈਕ ਸੀਗਾ? ਸਿਕਸਟੀਨਥ ਅਟੈਕ ਸੀਗਾ ਸੋਮਨਾਥ ਦੇ ਉੱਪਰ। ਇਸ ਤੋਂ ਪਹਿਲਾਂ ਸੋਮਨਾਥ ਨੂੰ ਕਿੰਨੀ ਵਾਰ ਡਿਸਟਰੋਏ ਕੀਤਾ ਸੀਗਾ? ਛੇ ਟਾਈਮ ਡਿਸਟਰੋਏ ਕੀਤਾ ਸੀਗਾ। ਅਲੱਗ-ਅਲੱਗ ਰਾਜੇ ਸੀ ਜਿਨ੍ਹਾਂ ਨੇ ਸੋਮਨਾਥ ਟੈਂਪਲ ਨੂੰ ਰੀਕਨਸਟਰਕਟ ਕੀਤਾ ਸੀ, ਜਿਹ 'ਚ ਪ੍ਰਤੀਹਾਰਾ ਸੀਗੇ, ਸੋਲੰਕੀ ਸੀਗੇ ਜਾਂ ਅਦਰ ਕਿੰਗ ਸੀਗੇ, ਜਿਨ੍ਹਾਂ ਨੇ ਆਪਣੇ ਟਾਈਮ ਟੂ ਟਾਈਮ ਸੋਮਨਾਥ ਦੇ ਉੱਪਰ ਕੀ ਕੀਤਾ, ਮਤਲਬ ਰੀਕਨਸਟਰਕਸ਼ਨ ਕੀਤੀ, ਕਿਤੇ ਉਹਨਾਂ ਨੂੰ ਕੁਝ ਨਵਾਂ ਲੱਗਿਆ ਉਹਨਾਂ ਨੇ ਬਣਵਾਇਆ। ਔਰ ਫਾਈਨਲ ਕੀ ਕੀਤਾ ਸੀਗਾ? ਸੱਤਵੀਂ ਵਾਰ ਜਦੋਂ ਰੀਕਨਸਟਰਕਟ ਕੀਤਾ ਸੀ, ਕਦੋਂ ਕੀਤਾ ਸੀਗਾ? ਉੱਨੀ ਸੌ ਪਚਾਨਵੇਂ ਦੇ ਵਿੱਚ। ਉਸ ਟਾਈਮ 'ਚ ਪ੍ਰੈਜ਼ੀਡੈਂਟ ਕੌਣ ਸੀਗੇ? ਕੌਣ ਸੀਗੇ ਪ੍ਰੈਜ਼ੀਡੈਂਟ? ਸ਼ੰਕਰ ਦਿਆਲ, ਠੀਕ ਹੈ। ਤਾਂ ਇਹ ਆਪਾਂ ਨੇ ਹੁਣ ਤੱਕ ਕੀ ਕੀਤਾ ਹੈਗਾ? ਡਿਸਕਸ ਕੀਤਾ। ਅੱਛਾ, ਹੁਣ ਦੇਖੋ, ਪੇਪਰ ਦੇ ਵਿੱਚ ਮਾਈਟ ਬੀ ਤੁਹਾਨੂੰ ਪਤਾ ਹੋਊਗਾ, ਕੋਆਪਰੇਟਿਵ ਇੰਸਪੈਕਟਰ ਦੇ ਵਿੱਚ ਇੱਕ ਕੁਐਸਚਨ ਆਇਆ ਹੋਇਆ ਸੀਗਾ ਕਿ ਇਹ ਕਿਹੜੇ ਤਿੰਨ ਬੰਦਿਆਂ ਨੂੰ ਆਪਣੇ ਨਾਲ ਲੈ ਕੇ ਆਇਆ ਸੀਗਾ। ਤਾਂ ਇਹਦੇ ਨਾਲ ਤਿੰਨ ਬੰਦੇ ਆਏ ਸੀਗੇ, ਬੇਸਿਕਲੀ ਆਪਾਂ ਉਹਨਾਂ ਨੂੰ ਪੋਇਟ ਬੋਲ ਦਿੰਦੇ ਹੈਗੇ ਆ। ਤਾਂ ਤਿੰਨ ਬੰਦੇ ਕਿਹੜੇ ਸੀ? ਇੱਕ ਦਾ ਨਾਮ ਕੀ ਸੀਗਾ? ਅਲ ਬਰੂਨੀ, ਹੈ ਨਾ? ਇੱਕ ਦਾ ਨਾਮ ਸੀਗਾ ਫਿਰਦੌਸੀ ਤੇ ਤੀਸਰੇ ਦਾ ਨਾਮ ਕੀ ਸੀਗਾ? ਉਤਬੀ, ਉਤਬੀ, ਠੀਕ ਹੈ। ਤਾਂ ਇਹ ਤਿੰਨ ਕੀ ਸੀਗੇ? ਬੰਦੇ ਸੀਗੇ ਜਿਹੜੇ ਮੁਹੰਮਦ ਗਜ਼ਨੀ ਆਪਣੇ ਨਾਲ ਲੈ ਕੇ ਆਇਆ ਸੀਗਾ। ਕਿੱਥੇ ਲੈ ਕੇ ਆਇਆ ਸੀਗਾ? ਇੰਡੀਆ ਲੈ ਕੇ ਆਇਆ ਸੀਗਾ। ਹੁਣ ਇਹਨਾਂ ਚੋਂ ਕੋਈ ਪੋਇਟ ਸੀ, ਕੋਈ ਹਿਸਟੋਰੀਅਨ ਸੀ, ਕਿਸੇ ਨੇ ਕੁਝ ਕੰਮ ਕੀਤਾ, ਕਿਸੇ ਨੇ ਕੁਝ ਕੰਮ ਕੀਤਾ। ਤਾਂ ਉਹਨਾਂ ਨੇ ਕਿਹੜੇ ਕਿਹੜੇ ਕੰਮ ਕੀਤੇ, ਆਪਾਂ ਨੇ ਉਹ ਵੀ ਕੀ ਕਰਨੇ ਹੈਗੇ? ਡਿਸਕਸ ਕਰਨੇ ਹੈਗੇ ਆ, ਠੀਕ ਹੈ। ਲਓ ਜੀ, ਤਾਂ ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਦੇ ਹੈਗੇ ਆ ਅਲਬੁਰਨੀ ਬਾਰੇ। ਤਾਂ ਅਲਬੁਰਨੀ ਪਤਾ ਹੋਣਾ ਚਾਹੀਦਾ ਕਿ ਕਿਹਦੇ ਨਾਲ ਆਇਆ ਸੀਗਾ, ਤਾਂ ਕਿਹਦੇ ਟਾਈਮ ਸੀਗਾ? ਮੁਹੰਮਦ ਗਜ਼ਨੀ ਦੇ ਟਾਈਮ ਸੀਗਾ। ਤਾਂ ਹੁਣ ਇਹਨੇ ਕੀ ਕੀਤਾ ਸੀ? ਇੱਕ ਕਿਤਾਬ ਲਿਖੀ ਸੀ ਜਿਹਦਾ ਨਾਮ ਕੀ ਸੀਗਾ? ਤਾਕੀਕੇ ਹਿੰਦ। ਇਹ ਯਾਦ ਰੱਖਣਾ, ਤਾਕੀਕੇ ਹਿੰਦ ਨੂੰ ਕਿਤਾਬ ਉਲ ਹਿੰਦ ਵੀ ਕਹਿ ਦਿੱਤਾ ਜਾਂਦਾ। ਪੇਪਰ ਸਿੱਧਾ ਕੁਐਸਚਨ ਪੁੱਛੇਗਾ ਕਿ ਕਿਤਾਬ ਉਲ ਹਿੰਦ ਕਿਸਨੇ ਲਿਖੀ ਜਾਂ ਤਾਕੀਕੇ ਹਿੰਦ ਕਿਸਨੇ ਲਿਖੀ, ਤਾਂ ਤੁਸੀਂ ਕਹੋਗੇ ਅਲਬੁਰਨੀ ਨੇ। ਅੱਛਾ, ਅਗਲਾ ਕੁਐਸਚਨ ਕੀ ਪੁੱਛਿਆ ਜਾ ਸਕਦਾ ਕਿ ਅਲਬੁਰਨੀ ਕਿਹਦੇ ਕੰਟੈਂਪਰੇਰੀ ਸੀਗਾ ਜਾਂ ਕਿਹਦੇ ਨਾਲ ਆਇਆ ਸੀਗਾ, ਤਾਂ ਤੁਸੀਂ ਆਨਸਰ ਕਰੋਗੇ ਮੁਹੰਮਦ ਗਜ਼ਨੀ ਦੇ ਨਾਲ। ਹੁਣ ਅਗਲਾ ਕੁਐਸਚਨ ਕੀ ਬਣ ਸਕਦਾ ਕਿ ਜਿਹੜੀ ਇਹ ਕਿਤਾਬ ਹੈਗੀ ਹੈ ਕਿਹੜੀ ਭਾਸ਼ਾ ਦੇ ਵਿੱਚ ਸੀਗੀ? ਕਿਹੜੀ ਭਾਸ਼ਾ ਦੇ ਵਿੱਚ ਸੀਗੀ? ਅਰੈਬਿਕ ਲੈਂਗੁਏਜ। ਕਿਉਂ ਸੀਗੀ ਅਰੈਬਿਕ ਲੈਂਗੁਏਜ? ਕਿਉਂਕਿ ਸਭ ਤੋਂ ਪਹਿਲਾਂ ਕਿਹੜੇ ਰੂਲਰ ਆਏ ਸੀ? ਅਰਬ। ਅਰਬ ਤੋਂ ਬਾਅਦ ਕਿਹੜੇ ਆਏ ਸੀ? ਟਰਕਿਸ਼। ਤਾਂ ਉਸ ਟਾਈਮ ਜਿਹੜੀਆਂ ਪ੍ਰੋਮੀਨੈਂਟ ਲੈਂਗੁਏਜ ਸੀਗੀਆਂ ਸਰਾਊਂਡਿੰਗ, ਉਹ ਇਹੀ ਚੱਲ ਰਹੀਆਂ ਸੀਗੀਆਂ, ਠੀਕ ਹੈ। ਤਾਂ ਅਰੈਬਿਕ ਲੈਂਗੁਏਜ ਦੇ ਵਿੱਚ ਸੀ। ਹੁਣ ਇਹ ਪਹਿਲਾ ਮੁਸਲਿਮ ਹੋਇਆ ਸੀਗਾ ਜਿਸਨੇ ਇੰਡੀਆ ਆ ਕੇ ਕੁਰਾਨਸ ਨੂੰ ਰੀਡ ਕੀਤਾ। ਤਾਂ ਕੁਐਸਚਨ ਕਿਵੇਂ ਆਏਗਾ? Who was the first Muslim, ਮਤਲਬ ਜਿਸਨੇ ਕੁਰਾਨ ਰੀਡ ਕੀਤੇ, ਤਾਂ ਕਿਹੜਾ ਸੀਗਾ? ਅਲਬੁਰਨੀ ਸੀਗਾ। ਅੱਛਾ, ਹੀ ਵਾਸ ਫਰੋਮ ਉਜ਼ਬੇਕਿਸਤਾਨ, ਮਤਲਬ ਇਹਦਾ ਆਪਣਾ ਜਿਹੜਾ ਪਿਛੋਕੜ ਸੀਗਾ ਉਹ ਕਿੱਥੋਂ ਸੀਗਾ? ਉਜ਼ਬੇਕਿਸਤਾਨ ਤੋਂ ਇਹ ਬਿਲੋਂਗ ਕਰਦਾ ਸੀਗਾ। ਅੱਛਾ, ਉਸ ਤੋਂ ਬਾਅਦ ਕੀ ਹੈ? ਹੁਣ ਦੇਖੋ, ਇਹਨੂੰ ਕਾਫੀ ਸਾਰੀਆਂ ਭਾਸ਼ਾਵਾਂ ਆਉਂਦੀਆਂ ਸੀ। ਇਹਨੂੰ ਅਰੈਬਿਕ ਵੀ ਆਉਂਦੀ ਸੀ, ਪਰਸ਼ੀਅਨ ਵੀ ਆਉਂਦੀ ਸੀ, ਸੰਸਕ੍ਰਿਤ ਵੀ ਆਉਂਦੀ ਸੀ, ਪਰ ਇਸ ਨੂੰ ਗ੍ਰੀਕ ਲੈਂਗੁਏਜ ਨਹੀਂ ਆਉਂਦੀ ਸੀ। ਇਹ ਚੀਜ਼ ਯਾਦ ਰੱਖਣਾ। ਇੱਕ ਸਟੇਟਮੈਂਟ ਬਣਾ ਕੇ ਕੁਐਸਚਨ ਪੁੱਛਿਆ ਜਾ ਸਕਦਾ ਕਿ ਅਲਬਿਰਨੀ ਨੂੰ ਕਿਹੜੀ ਜਿਹੜੀ ਲੈਂਗੁਏਜ ਸੀ ਉਹਦਾ ਗਿਆਨ ਨਹੀਂ ਸੀ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਗ੍ਰੀਕ ਜਿਹੜੀ ਭਾਸ਼ਾ ਸੀਗੀ ਉਸ ਨੂੰ ਨਹੀਂ ਆਉਂਦੀ ਸੀਗੀ। ਕਲੀਅਰ? ਅੱਛਾ, ਹੁਣ ਜਿਹੜੀ ਪਤੰਜਲੀ ਗ੍ਰਾਮਰ ਸੀਗੀ, ਪਤੰਜਲੀ ਗ੍ਰਾਮਰ ਕਿਹੜੇ ਪੀਰੀਅਡ 'ਚ ਲਿਖੀ ਗਈ ਸੀ? ਐਂਸ਼ੀਅੰਟ ਪੀਰੀਅਡ ਦੇ ਵਿੱਚ ਲਿਖੀ ਗਈ ਸੀ। ਇਸਨੇ ਪਤੰਜਲੀ ਗ੍ਰਾਮਰ ਨੂੰ ਟਰਾਂਸਲੇਟ ਕੀਤਾ ਸੀਗਾ ਕਿਹੜੀ ਭਾਸ਼ਾ ਦੇ ਵਿੱਚ? ਅਰੈਬਿਕ ਲੈਂਗੁਏਜ ਦੇ ਵਿੱਚ। ਤਾਂ ਇਹ ਬਹੁਤ ਇੰਪੋਰਟੈਂਟ ਕੁਐਸਚਨ ਬਣਦਾ ਹੈਗਾ, ਪੁੱਛਿਆ ਜਾ ਸਕਦਾ ਕਿ ਉਹ ਕਿਹੜਾ ਪਰਸਨ ਸੀਗਾ ਜਿਸਨੇ ਪਤੰਜਲੀ ਗ੍ਰਾਮਰ ਨੂੰ ਅਰੈਬਿਕ ਲੈਂਗੁਏਜ ਦੇ ਵਿੱਚ ਕੀ ਕੀਤਾ ਸੀਗਾ? ਟਰਾਂਸਲੇਟ ਕੀਤਾ ਸੀਗਾ। ਤਾਂ ਇਹ ਕੌਣ ਸੀਗਾ ਆਪਣੇ ਪਾਸ? ਅਲ ਬਿਰਨੀ, ਠੀਕ ਹੈ। ਤਾਂ ਇਹਦੇ ਨਾਲ ਇੰਪੋਰਟੈਂਟ ਜਿੰਨੇ ਵੀ ਫੈਕਟਸ ਹੈਗੇ ਨੇ ਸਾਰੇ ਯਾਦ ਰੱਖਣੇ ਨੇ। ਇਹ ਆਪਣੇ ਆਪ 'ਚ ਸਾਰੇ ਦੇ ਸਾਰੇ ਕੀ ਹੈਗੇ ਨੇ? ਵਨ ਲਾਈਨਰ ਕੁਐਸਚਨਸ ਨੇ ਜਿਹੜੇ ਉਹ ਹੈਗੇ। ਕਲੀਅਰ? ਚਲੋ ਅੱਗੇ ਚੱਲਦੇ ਹਾਂ। ਨੈਕਸਟ ਜਿਹੜਾ ਪਰਸਨ ਉਸਦੇ ਨਾਲ ਆਇਆ ਸੀਗਾ ਉਸ ਦਾ ਨਾਮ ਕੀ ਸੀਗਾ? ਫਿਰਦੌਸੀ। ਫਿਰਦੌਸੀ ਕੀ ਸੀਗਾ? ਇੱਕ ਪੋਇਟ ਸੀਗਾ, ਯਾਦ ਰੱਖਣਾ ਹੈਗਾ। ਇਸਨੇ ਸ਼ਾਹਨਾਮਾ ਲਿਖਿਆ ਸੀਗਾ, ਠੀਕ ਹੈ, ਸ਼ਾਹਨਾਮਾ ਸ਼ਾਹਨਾਮਾ ਲਿਖਿਆ ਸੀਗਾ ਔਰ ਇਹ ਪਰਸ਼ੀਅਨ ਲੈਂਗੁਏਜ ਦੇ ਵਿੱਚ ਸੀਗਾ। ਅਗਲਾ, ਇਸ ਨੂੰ ਹੋਮਰ ਆਫ ਈਸਟ ਬੋਲਿਆ ਜਾਂਦਾ। ਕਈ ਵਾਰ ਸਿੱਧਾ ਕੁਐਸਚਨ ਇਹ ਆ ਜਾਊਗਾ ਕਿ ਹੋਮਰ ਆਫ ਈਸਟ ਕਿਸ ਨੂੰ ਬੋਲਿਆ ਜਾਂਦਾ, ਤਾਂ ਹੋਮਰ ਆਫ ਈਸਟ ਫਿਰਦੌਸੀ ਨੂੰ ਬੋਲਿਆ ਜਾਂਦਾ। ਕਲੀਅਰ? ਅੱਛਾ, ਉਸ ਤੋਂ ਬਾਅਦ ਆਪਾਂ ਨੈਕਸਟ ਡਿਸਕਸ ਕਰਦੇ ਹਾਂ। ਉਸ ਤੋਂ ਬਾਅਦ ਨੈਕਸਟ ਹੈਗਾ ਆਪਣੇ ਪਾਸ ਉਤਬੀ। ਉਤਬੀ ਸੀਗਾ, ਇਹਨੇ ਕਿਹੜੀ ਕਿਤਾਬ ਲਿਖੀ ਸੀ? ਰਹਿਲਾ। ਇਹ ਇੱਕ ਹਿਸਟੋਰੀਅਨ ਸੀਗਾ। ਹੁਣ ਦੇਖੋ, ਜਿਵੇਂ ਇਹ ਇੱਕ ਪੋਇਟ ਸੀਗਾ, ਇਹ ਕੀ ਸੀਗਾ? ਇੱਕ ਹਿਸਟੋਰੀਅਨ ਸੀਗਾ। ਇਹਨੇ ਜਿਹੜੀ ਕਿਤਾਬ ਲਿਖੀ ਸੀ ਰਹਿਲਾ ਸੀ, ਜਿਸ ਨੂੰ ਬੁੱਕ ਆਫ ਟਰੈਵਲਰਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਔਰ ਕਿਹੜੀ ਭਾਸ਼ਾ ਦੇ ਵਿੱਚ ਲਿਖੀ ਸੀ? ਅਰੈਬਿਕ ਦੇ ਵਿੱਚ ਲਿਖੀ ਸੀ। ਔਰ ਇੱਕ ਹੋਰ ਕਿਤਾਬ ਉਲ ਯਾਮਿਨੀ ਜਾਂ ਤਾਰੀਖ ਯਾਮਿਨੀ ਕਿਸਨੇ ਲਿਖਿਆ ਹੈਗਾ? ਉਤਬੀ ਨੇ। ਤਾਂ ਯਾਮਿਨੀ ਦੇ ਨਾਮ ਦੇ ਨਾਲ ਆਪਾਂ ਨੇ ਉਤਬੀ ਦਾ ਨਾਮ ਯਾਦ ਰੱਖ ਲੈਣਾ। ਕਿਵੇਂ ਕਿਵੇਂ ਰੱਖਾਂਗੇ ਯਾਮਿਨੀ ਦੇ ਨਾਮ ਨਾਲ?
ਯਾਮਿਨੀ ਹਮੇਸ਼ਾ ਉਤਸੁਕ ਰਹਿੰਦੀ ਹੈ ਨਾ, ਐਕਸਾਈਟਿਡ ਰਹਿੰਦੀ ਹੈ, ਐਵੇਂ ਕਰਕੇ ਯਾਦ ਰੱਖ ਲਓ, ਠੀਕ ਹੈ। ਕਿਤਾਬ ਉਲ ਯਾਮਿਨੀ ਔਰ ਤਾਰੀਖ ਯਾਮਿਨੀ, ਉਹ ਕਿਹਦੇ ਨਾਲ ਐਸੋਸੀਏਟ ਹੈਗਾ? ਉਤਬੀ ਦੇ ਨਾਲ। ਉਤਬੀ ਯਾਮਿਨੀ ਤੋਂ ਯਾਦ ਰੱਖਾਂਗੇ ਆਪਾਂ ਉਤਸੁਕ, ਉਤਸੁਕ ਤੋਂ ਆਪਾਂ ਯਾਦ ਰੱਖਾਂਗੇ ਉਤਬੀ। ਮਾਈਟ ਵੀ ਯਾਮਿਨੀ ਸੁਣ ਰਹੀ ਹੋਵੇ ਆਨਲਾਈਨ, ਠੀਕ ਹੈ। ਚਲੋ, ਸੁਣ ਰਹੇ ਹੋ? ਅੱਛਾ, ਚਲੋ ਠੀਕ ਹੈ। ਤਾਂ ਤਾਰੀਖ ਯਾਮਿਨੀ ਔਰ ਕਿਤਾਬ ਉਲ ਯਾਮਿਨੀ ਕਿਸਨੇ ਲਿਖੀ ਹੈਗੀ ਆ? ਉਤਬੀ ਨੇ ਲਿਖੀ ਹੈ। ਕਲੀਅਰ? ਹੁਣ ਥੋੜਾ ਜਿਹਾ ਇੱਕ ਮਿੰਟ ਆਪਾਂ ਰੀਕਾਲ ਕਰਾਂਗੇ, ਤੁਸੀਂ ਇੱਕ ਮਿੰਟ ਦੀ ਐਕਟੀਵਿਟੀ ਕਰੋਗੇ ਉਹ ਕਰ ਲਿਓ, ਠੀਕ ਹੈ। ਮੈਂ ਅਪਡੇਟ ਵੀ ਕਰ ਦਾਂਗੀ। ਇਹ ਨਹੀਂ ਹੈਗੀ ਇਹਦੀ, ਇਹ ਇਬਨ ਬਤੂਤਾ ਦੀ ਹੈ, ਉਤਬੀ ਦੀ ਨਹੀਂ ਹੈਗੀ। ਹੁਣ ਆਪਾਂ ਡਿਸਕਸ ਕਰਨਾ ਹੈਗਾ ਅਗਲਾ ਜਿਹੜਾ ਰਾਜਾ ਹੈਗਾ, ਉਹਦਾ ਨਾਮ ਸੀਗਾ ਮੁਹੰਮਦ ਗੌਰੀ। ਹੁਣ ਦੇਖੋ, ਆਪਾਂ ਨੇ ਹੁਣ ਤੱਕ ਦੋ ਬੰਦੇ ਡਿਸਕਸ ਕੀਤੇ ਹੈਗੇ ਆ ਕਿ ਦੋਨੋਂ ਦੇ ਦੋਨੋਂ ਮੁਸਲਿਮ ਤਾਂ ਸੀਗੇ, ਠੀਕ ਹੈ। ਜੇ ਪਹਿਲਾ ਮੁਸਲਿਮ ਪੁੱਛਦਾ ਹੈਗਾ ਤਾਂ ਮੁਹੰਮਦ ਬਿਨ ਕਾਸਿਮ ਹੀ ਸੀਗਾ ਜਿਸਨੇ ਇੰਡੀਆ ਦੇ ਉੱਪਰ ਅਟੈਕ ਕੀਤਾ। ਹੁਣ ਮੁਹੰਮਦ ਬਿਨ ਜਿਹੜਾ ਕਾਸਿਮ ਸੀਗਾ, ਉਹ ਆਇਆ ਤੇ ਚਲਾ ਗਿਆ। ਸਿਮਿਲਰ ਵੇ ਦੇ ਨਾਲ ਗਜ਼ਨੀ, ਇਹ ਵੀ ਕੀ ਕੀਤਾ ਸੀਗਾ? ਇਹ ਵੀ ਵਾਪਸ ਚਲਾ ਗਿਆ ਸੀ। ਅੱਛਾ, ਗਜ਼ਨੀ ਬਾਰੇ ਹੁਣ ਲਾਸਟ ਜਿਹੜੀ ਸੀਗੀ ਉਹ ਤਾਂ ਚੀਜ਼ ਆਪਾਂ ਨੇ ਡਿਸਕਸ ਹੀ ਨਹੀਂ ਕੀਤੀ। ਹੁਣ ਦੇਖੋ ਕੀ ਹੋਇਆ ਸੀਗਾ, ਗਜ਼ਨੀ ਵੀ ਵਾਪਸ ਕਿੱਥੇ ਚਲਾ ਗਿਆ ਸੀ? ਅਫਗਾਨਿਸਤਾਨ ਚਲਾ ਗਿਆ ਸੀਗਾ। ਹੁਣ ਇਹਨੇ ਐਕਚੁਅਲ ਦੇ ਵਿੱਚ ਸਾਰਾ ਕੰਟਰੋਲ ਕਿਸ ਨੂੰ ਦੇਤਾ? ਇਸਨੇ ਆਪਣੇ ਮੇਨ ਬੰਦਾ ਸੀ ਜਿਹਦਾ ਨਾਮ ਕੀ ਸੀਗਾ? ਮੁਹੰਮਦ ਗੌਰੀ। ਇਸਨੇ ਸਾਰਾ ਕੰਟਰੋਲ ਕੀ ਕਰ ਲਿਆ ਸੀਗਾ? ਇਸ ਨੂੰ ਦੇਤਾ ਸੀਗਾ ਵੀ ਤੂੰ ਥੋੜਾ ਬਹੁਤਾ ਇੱਥੇ ਕੀ ਕਰਨਾ ਹੈਗਾ, ਦੇਖਣਾ ਹੈਗਾ। ਉਸ ਤੋਂ ਬਾਅਦ ਮੁਹੰਮਦ ਗੌਰੀ ਉਹ ਬੰਦਾ ਹੋਇਆ ਜਿਸਨੇ ਇੰਡੀਆ ਦੇ ਉੱਪਰ ਆਪਣਾ ਜਿਹੜਾ ਰੂਲ ਹੈਗਾ ਉਸ ਨੂੰ ਕੀ ਕੀਤਾ ਹੈ? ਐਸਟੈਬਲਿਸ਼ ਕੀਤਾ ਹੈਗਾ। ਮਤਲਬ ਐਕਚੁਅਲ ਦੇ ਵਿੱਚ ਮੁਹੰਮਦ ਬਿਨ ਕਾਸਿਮ ਆਏ ਐਂਡ ਗਏ, ਗਜ਼ਨੀ ਆਇਆ ਐਂਡ ਗਿਆ, ਬਟ ਮੁਹੰਮਦ ਗੌਰੀ ਤੋਂ ਬਾਅਦ ਹੀ ਕੀ ਹੋਇਆ ਸੀ? ਇੰਡੀਆ ਦੇ ਉੱਪਰ ਐਕਚੁਅਲ ਦੇ ਵਿੱਚ ਮੁਸਲਿਮਸ ਦਾ ਜਿਹੜਾ ਰੂਲ ਸੀਗਾ ਉਹ ਸਟਾਰਟ ਹੋਇਆ ਸੀਗਾ। ਕਲੀਅਰ? ਤਾਂ ਮੁਹੰਮਦ ਗੌਰੀ ਨੇ ਜਦੋਂ ਗਜ਼ਨੀ ਚਲਾ ਗਿਆ ਤਾਂ ਮੁਹੰਮਦ ਗੌਰੀ ਨੇ ਕੀ ਕੀਤੀਆਂ ਸੀ? ਅਲੱਗ-ਅਲੱਗ ਬੈਟਲ ਆਪਾਂ ਡਿਸਕਸ ਵੀ ਕਰਦੇ ਹੁੰਨੇ ਆ, ਜਿਹਦੇ ਵਿੱਚੋਂ ਸਭ ਤੋਂ ਪਹਿਲੀ ਬੈਟਲ ਆਂਦੀ ਹੈਗੀ ਆ ਗਿਆਰਾਂ ਸੌ ਇਕਾਨਵੇਂ ਵਾਲੀ ਬੈਟਲ। ਕੀ ਨਾਮ ਸੀਗੀ? ਫਸਟ ਬੈਟਲ ਆਫ ਤਰਾਇਨ, ਠੀਕ ਹੈ। ਤਾਂ ਉਸ ਟਾਈਮ ਦੇ ਵਿੱਚ ਇੱਕ ਪਾਸੇ ਕੌਣ ਸੀਗਾ? ਪ੍ਰਿਥਵੀ ਰਾਜ ਚੌਹਾਨ ਸੀਗਾ। ਹੁਣ ਦੇਖੋ ਕੀ ਸੀ, ਮੁਹੰਮਦ ਗੌਰੀ ਕੁਝ ਓਵਰ ਹੀ ਕੌਨਫੀਡੈਂਟ ਸੀਗਾ ਕਿ ਕੀ ਕਰ ਲਾਂਗਾ ਮੈਂ, ਪ੍ਰਿਥਵੀ ਰਾਜ ਚੌਹਾਨ ਨੂੰ ਹਰਾ ਦਾਂਗਾ, ਪਰ ਇਹ ਕਿਸੇ ਵੀ ਤਰੀਕੇ ਨਾਲ ਇੰਨਾ ਤਿਆਰ ਨਹੀਂ ਸੀ। ਔਰ ਪ੍ਰਿਥਵੀ ਰਾਜ ਚੌਹਾਨ ਨੂੰ ਇਹ ਚੀਜ਼ ਪਹਿਲਾਂ ਹੀ ਪਤਾ ਲੱਗ ਗਈ ਸੀ, ਇਹਦੀ ਸਟ੍ਰੈਟਜੀ, ਕਿ ਇਹ ਕੀ ਕਰਨ ਲੱਗਿਆ ਹੈਗਾ, ਮੇਰੇ ਉੱਪਰ ਅਟੈਕ ਕਰਨ ਲੱਗਿਆ। ਉਸ ਟਾਈਮ ਦੇ ਵਿੱਚ ਇੰਡੀਆ ਦੇ ਵਿੱਚ ਚੌਹਾਨ ਕਿੰਗਡਮ ਰੂਲ ਕਰ ਰਹੀ ਸੀਗੀ। ਤਾਂ ਕੀ ਹੋਇਆ, ਫਸਟ ਬੈਟਲ ਦੇ ਵਿੱਚ ਪ੍ਰਿਥਵੀ ਰਾਜ ਚੌਹਾਨ ਜਿੱਤ ਗਿਆ ਸੀਗਾ ਤੇ ਮੁਹੰਮਦ ਗੌਰੀ ਹਾਰ ਗਿਆ ਸੀਗਾ। ਔਰ ਜਦੋਂ ਇਹ ਮੁਹੰਮਦ ਗੌਰੀ ਹਾਰ ਗਿਆ ਤਾਂ ਇਸ ਨੂੰ ਬਹੁਤ ਹੀ ਜ਼ਿਆਦਾ ਫੀਲ ਹੋਇਆ ਕਿ ਮੈਂ ਪ੍ਰਿਥਵੀ ਰਾਜ ਚੌਹਾਨ ਤੋਂ ਕੀ ਲੈਣਾ ਹੈਗਾ, ਬਦਲਾ ਲੈਣਾ ਹੈ। ਜਦੋਂ ਇਸਨੇ ਫਿਰ ਉਸ ਤੋਂ ਬਾਅਦ ਸੈਕਿੰਡਲੀ ਇਹਨੇ ਕੀ ਕੀਤਾ, ਬਹੁਤ ਹੀ ਜ਼ਿਆਦਾ ਤਿਆਰੀ ਕੀਤੀ। ਫਿਰ ਸੈਕਿੰਡ ਬੈਟਲ ਹੋਈ ਹੈਗੀ ਹੈ ਜਿਸ ਨੂੰ ਆਪਾਂ ਬੋਲਦੇ ਹੈਗੇ ਆ ਸੈਕਿੰਡ ਬੈਟਲ ਆਫ ਤਰਾਇਨ। ਉਹ ਕਿਹੜੇ ਸਾਲ 'ਚ ਹੋਈ ਹੈ? ਗਿਆਰਾਂ ਸੌ ਬਾਨਵੇਂ ਦੇ ਵਿੱਚ ਕੀ ਹੋਈ ਸੀਗੀ? ਸੈਕਿੰਡ ਬੈਟਲ ਆਫ ਤਰਾਇਨ ਹੋਈ ਸੀ, ਜਿਹਦੇ ਵਿੱਚ ਫੇਰ ਤੋਂ ਦੁਬਾਰਾ ਇੱਕ ਪਾਸੇ ਕੌਣ ਸੀਗਾ? ਪ੍ਰਿਥਵੀ ਰਾਜ ਚੌਹਾਨ ਸੀਗਾ ਔਰ ਦੂਸਰੇ ਪਾਸੇ ਕੌਣ ਸੀਗਾ? ਮੁਹੰਮਦ ਗੌਰੀ ਸੀਗਾ। ਤਾਂ ਹੁਣ ਇਹਦੇ ਵਿੱਚ ਕੀ ਹੋਇਆ, ਮੁਹੰਮਦ ਗੌਰੀ ਨੇ ਇਸ ਬੈਟਲ ਨੂੰ ਜਿੱਤ ਲਿਆ ਸੀਗਾ ਔਰ ਪ੍ਰਿਥਵੀ ਰਾਜ ਚੌਹਾਨ ਇਸ ਬੈਟਲ ਨੂੰ ਕੀ ਕਰ ਗਿਆ ਸੀਗਾ? ਹਾਰ ਗਿਆ ਸੀ। ਜਿੱਦਾਂ ਹੀ ਇਹ ਬੈਟਲ ਕੀ ਹੋਈ ਹੈਗੀ ਹੈ, ਇਹਨੇ ਜਿੱਤੀ ਹੈਗੀ ਹੈ, ਤਾਂ ਇੱਥੋਂ ਹੀ ਇਸਨੇ ਇੰਡੀਆ ਨੂੰ ਕੀ ਕਰਨਾ ਸ਼ੁਰੂ ਕਰ ਦਿੱਤਾ ਸੀਗਾ, ਕੰਟਰੋਲ ਹੈ ਜਿਹੜਾ ਉਹ ਕਰਨਾ ਸ਼ੁਰੂ ਕਰ ਦਿੱਤਾ ਸੀ। ਹੁਣ ਇਹ ਕੀ ਸੀ, ਜਿਹੜੇ ਇਹ ਆਪਾਂ ਗੱਲ ਕਰ ਰਹੇ ਹੈਗੇ ਆ ਪ੍ਰਿਥਵੀ ਰਾਜ ਚੌਹਾਨ ਐਕਚੁਅਲ ਦੇ ਵਿੱਚ ਇਹ ਰਾਜਪੂਤ ਸੀਗੇ। ਰਾਜਪੂਤ ਕਿੰਗਡਮਸ ਦਾ ਉਦੋਂ ਡਿਕਲਾਈਨ ਹੋਣਾ ਸ਼ੁਰੂ ਹੋ ਗਿਆ ਸੀਗਾ। ਮਤਲਬ ਇੱਕ ਤਰੀਕੇ ਨਾਲ ਪ੍ਰਿਥਵੀ ਰਾਜ ਚੌਹਾਨ ਇੱਕ ਬਹੁਤ ਹੀ ਪ੍ਰੋਮੀਨੈਂਟ ਰੂਲਰ ਮੰਨੇ ਜਾਂਦੇ ਸੀਗੇ ਔਰ ਪ੍ਰਿਥਵੀ ਰਾਜ ਚੌਹਾਨ ਦਾ ਕਿਸੇ ਬਾਹਰ ਵਾਲੇ ਬੰਦੇ ਤੋਂ ਹਾਰ ਜਾਣਾ ਬਾਕੀ ਰਾਜਪੂਤ ਦੇ ਲਈ ਇੱਕ ਸੰਕਟ ਹੈ ਜਿਹੜਾ ਉਸ ਟਾਈਮ ਦੇ ਵਿੱਚ ਖੜਾ ਹੋ ਗਿਆ ਸੀਗਾ, ਠੀਕ ਹੈ? ਤਾਂ ਇਹ ਚੀਜ਼ ਯਾਦ ਰੱਖਣਾ ਹੈਗਾ। ਔਰ ਇੱਥੇ ਪਹਿਲੀ ਮੁਸਲਿਮ ਕਿੰਗਡਮ ਐਸਟੈਬਲਿਸ਼ ਹੋਈ ਸੀਗੀ ਇੰਡੀਆ ਦੇ ਵਿੱਚ, ਜਿਸ ਜਿਹੜੀ ਕਿ ਕਿਸ ਕਿਹੜੇ ਪਰਸਨ ਨੇ ਕੀਤੀ ਸੀਗੀ? ਮੁਹੰਮਦ ਗੌਰੀ ਨੇ ਜਿਹੜੀ ਉਹ ਕੀਤੀ ਸੀਗੀ, ਠੀਕ ਹੈ? ਥੋੜਾ ਸਮਝ ਆਇਆ? ਅੱਛਾ, ਇੱਕ ਆਪਾਂ ਹੋਰ ਪੜ੍ਹਦੇ ਹੁੰਦੇ ਆ, ਕਿਹੜੀ ਬੈਟਲ ਸੀਗੀ?
Nineteen ninety four.
ਗਿਆਰਾਂ ਉੱਨੀ ਚਾਰ, ਜਿਹਦਾ ਨਾਮ ਕੀ ਸੀਗਾ? ਬੈਟਲ ਆਫ ਹੈ ਕਿਹੜਾ ਕਿਹੜਾ ਜੰਗਵਾਰਾ, ਚੰਦਵਾਰ ਜਾਂ ਚੰਦਵਾਰਾ ਕਹਿ ਲਓ ਜਾਂ ਚੰਦਵਾਰ।
Chandwara. Chandwara ma'am.
ਇਹ ਕਿਹਦੇ ਨਾਲ ਹੋਈ ਸੀ?
ਉਸਨੇ ਮਤਲਬ ਕਿ ਪ੍ਰਿਥਵੀਰਾਜ ਜੈ ਜੈਚੰਦ ਨਾਲ।
ਜੈਚੰਦ ਨਾਲ ਹੋਈ ਸੀਗੀ।
ਰਾਜਾ ਆਫ ਕਨੌਜ ਦਾ।
ਹਾਂ, ਕਨੌਜ ਦਾ ਇਹ ਕੀ ਸੀਗਾ ਆਪਣੇ ਪਾਸ? ਰਾਜਾ ਸੀਗਾ। ਉਹਦੇ ਨਾਲ ਕੀ ਹੋਈ ਸੀਗੀ? ਇਹ ਬੈਟਲ ਹੈ ਜਿਹੜੀ ਉਹ ਹੋਈ ਸੀਗੀ ਮੁਹੰਮਦ ਗੌਰੀ ਦੀ, ਔਰ ਇਹ ਵੀ ਬੈਟਲ ਉਹ ਜਿੱਤ ਗਿਆ ਸੀ। ਮਤਲਬ ਉਸਨੇ ਕੀ ਕੀਤਾ? ਸਰਾਊਂਡਿੰਗ ਦੀਆਂ ਜਿੰਨੀਆਂ ਵੀ ਰਿਆਸਤਾਂ ਸੀਗੀਆਂ, ਉਹਨਾਂ ਨੂੰ ਐਕਵਾਇਰ ਕਰਨਾ ਕੀ ਕਰਤਾ ਸੀਗਾ? ਸਟਾਰਟ ਹੈ ਜਿਹੜਾ ਉਹ ਕਰਤਾ ਸੀਗਾ। ਤਾਂ ਮਤਲਬ ਮੁਹੰਮਦ ਗੌਰੀ ਦਾ ਇੰਨਾ ਕੋਈ ਰੋਲ ਨਹੀਂ ਰਿਹਾ ਹੈਗਾ। ਮੁਹੰਮਦ ਗੌਰੀ ਆਇਆ ਔਰ ਉਸਨੇ ਕਿੰਗਡਮਸ ਨੂੰ ਐਸਟੈਬਲਿਸ਼ ਕੀਤਾ, ਔਰ ਉਸ ਤੋਂ ਬਾਅਦ ਐਕਚੁਅਲ 'ਚ ਜਿਹੜਾ ਕੰਟਰੋਲ ਸ਼ੁਰੂ ਹੋਇਆ ਸੀਗਾ, ਉਹ ਕਿੱਥੋਂ ਸ਼ੁਰੂ ਹੋਇਆ ਸੀਗਾ ਆਪਣਾ? ਕੁਤੁਬਦੀਨ ਐਬਕ ਤੋਂ, ਸਲੇਵ ਡਾਇਨੈਸਟੀ ਤੋਂ, ਜੋ ਕਿ ਬੇਸਿਕਲੀ ਇਹਦਾ ਵਫਾਦਾਰ ਸੀਗਾ। ਕਿਸ ਦਾ ਵਫਾਦਾਰ ਸੀਗਾ? ਮੁਹੰਮਦ ਗੌਰੀ ਦਾ ਵਫਾਦਾਰ ਸੀਗਾ। ਜਦੋਂ ਮੁਹੰਮਦ ਗੌਰੀ ਵੀ ਵਾਪਸ ਚਲਾ ਗਿਆ ਸੀ ਔਰ ਉਸਨੇ ਗਵਰਨਰ ਅਪਾਇੰਟ ਕਰਤਾ ਸੀਗਾ ਕਿਸ ਨੂੰ? ਆਪਣਾ ਕੀ ਨਾਮ ਸੀਗਾ ਇਹਦਾ? ਕੁਤੁਬਦੀਨ ਐਬਕ ਨੂੰ। ਕਲੀਅਰ? ਤਾਂ ਇਹ ਚੀਜ਼ ਧਿਆਨ ਚ ਰੱਖਣੀ ਹੈਗੀ ਆਪਾਂ ਨੇ। ਹੁਣ ਇਹਦੇ ਨਾਲ ਰਿਲੇਟਡ ਨਾ ਕੁਝ ਫੈਕਟਸ ਨੇ ਜਿਹੜੇ ਕਿ ਆਪਾਂ ਨੇ ਉਹ ਚ ਨਹੀਂ ਲਿਖੇ ਹੋਏ, ਪਰ ਨੋਟ ਡਾਊਨ ਹੈ ਜਿਹੜਾ ਤੁਸੀਂ ਕਰ ਲਓ, ਜਾਂ ਮੈਂ ਨੋਟਸ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰ ਦਾਂਗੀ, ਤਾਂ ਲਿਖ ਲਓ, ਚਾਹੇ ਮੈਂ ਇੱਥੇ ਲਿਖ ਦਿੰਦੀ ਹਾਂ। ਸਭ ਤੋਂ ਪਹਿਲਾਂ ਇੱਕ ਯਾਦ ਰੱਖਣਾ ਹੈਗਾ ਤੁਸੀਂ, ਹਰਸ਼ਾ ਨੇ ਇੱਕ ਬੁੱਕ ਲਿਖੀ ਸੀ ਜਿਹਦਾ ਨਾਮ ਸੀਗਾ, ਲਿਖੋ, ਹਰਸ਼ਾ ਰਿਟਨ ਆ ਬੁੱਕ, ਲਿਖ ਦਿੰਦੀ ਹਾਂ ਮੈਂ, ਚਰਿੱਤਰਾ। ਇਹ ਸ਼੍ਰੀ ਹਰਸ਼ਾ ਨੇ ਲਿਖੀ ਸੀ, ਜਿਹੜਾ ਕਿ ਪੋਇਟ ਸੀਗਾ ਕਿਸ ਦਾ? ਜੈਚੰਦ ਦਾ। ਕੋਰਟ ਪੋਇਟ ਸੀਗਾ ਬੇਸਿਕਲੀ, ਠੀਕ ਹੈ? ਇਹ ਚੀਜ਼ ਯਾਦ ਰੱਖਣੀ ਹੈ। ਇੱਕ ਹੁਣ ਇਹਦਾ ਦੇਖੋ, ਆਪਾਂ ਕੀ ਪੜ੍ਹਦੇ ਹੁੰਦੇ ਆ ਕਿ ਮੁਹੰਮਦ ਜਿਹੜਾ ਸੀਗਾ ਕੁਤੁਬਦੀਨ ਐਬਕ ਦਾ ਕਮਾਂਡਰ ਦਾ ਨਾਮ ਕੀ ਸੀਗਾ? ਬਖਤਿਆਰ ਖਿਲਜੀ। ਐਕਚੁਅਲ ਦੇ ਵਿੱਚ ਉਹ ਬੈਕ ਐਂਡ ਤੋਂ ਕਿਹਦਾ ਕਮਾਂਡਰ ਹੁੰਦਾ? ਮੁਹੰਮਦ ਗੌਰੀ ਦਾ ਹੀ ਕਮਾਂਡਰ ਹੁੰਦਾ ਹੈ। ਮਤਲਬ ਮੁਹੰਮਦ ਗੌਰੀ ਦਾ ਕਮਾਂਡਰ ਇਨ ਚੀਫ ਸੀਗਾ ਜਿਹਦਾ ਨਾਮ ਕੀ ਸੀਗਾ ਆਪਣੇ ਪਾਸ? ਬਖਤਿਆਰ ਖਿਲਜੀ। ਇਸਨੇ ਦੋਨੋਂ ਯੂਨੀਵਰਸਿਟੀਜ਼ ਨੂੰ ਡਿਸਟਰੋਏ ਕੀਤਾ ਹੈਗਾ, ਨਾਲੰਦਾ ਨੂੰ ਐਂਡ ਦੂਸਰੀ ਕਿਹੜੀ ਸੀਗੀ? ਵਿਕਰਮਸ਼ਿਲਾ। ਵਿਕਰਮਸ਼ਿਲਾ ਯੂਨੀਵਰਸਿਟੀਜ਼ ਨੂੰ ਇਸਨੇ ਕੀ ਕੀਤਾ ਸੀਗਾ? ਡਿਸਟਰੋਏ ਆ ਜਿਹੜਾ ਉਹ ਕੀਤਾ ਸੀਗਾ। ਤੇ ਯਾਦ ਰੱਖਣਾ, ਨਸ਼ਿਦਾ ਚਰਿੱਤਰਾ ਹਰਸ਼ਾ ਨੇ ਲਿਖੀ ਸੀ, ਜਿਹੜਾ ਕਿ ਜੈਚੰਦ ਦਾ ਕੋਰਟ ਪੋਇਟ ਸੀਗਾ ਔਰ ਕਮਾਂਡਰ ਇਨ ਚੀਫ ਸੀਗਾ ਇਹਦਾ, ਮੁਹੰਮਦ ਗੌਰੀ ਦਾ। ਉਹਦਾ ਕਮਾਂਡਰ ਇਨ ਚੀਫ ਸਮਝਦੇ ਹੋ? ਸੈਨਾਪਤੀ। ਕਿਹਦਾ ਸੀਗਾ? ਬਖਤਿਆਰ ਖਿਲਜੀ ਮੁਹੰਮਦ ਗੌਰੀ ਦਾ ਸੀਗਾ। ਔਰ ਇਸਨੇ ਨਾਲੰਦਾ ਔਰ ਵਿਕਰਮਸ਼ਿਲਾ, ਉਸ ਟਾਈਮ 'ਚ ਦੋ ਪ੍ਰੋਮੀਨੈਂਟ ਯੂਨੀਵਰਸਿਟੀ ਸੀਗੀਆਂ ਜਿਨ੍ਹਾਂ ਨੂੰ ਕੀ ਕੀਤਾ ਸੀਗਾ? ਡਿਸਟਰੋਏ ਕੀਤਾ ਸੀਗਾ। ਇਹ ਵੀ ਚੀਜ਼ ਕੀ ਰੱਖਣੀ ਹੈਗੀ, ਧਿਆਨ 'ਚ ਰੱਖਣੀ ਹੈ। ਅੱਛਾ, ਇੱਕ ਹੁਣ ਕਿਉਂਕਿ ਆਪਾਂ ਪ੍ਰਿਥਵੀ ਰਾਜ ਚੌਹਾਨ ਪੜ੍ਹ ਰਹੇ ਹੈਗੇ ਆ, ਇੱਥੇ ਲਿਖ ਲਓ ਇੱਕ ਪ੍ਰਿਥਵੀ ਰਾਜ ਰਾਸੋ, ਪ੍ਰਿਥਵੀ ਰਾਜ ਰਾਸੋ, ਠੀਕ ਹੈ। ਇਹ ਲਿਖੀ ਸੀਗੀ ਚੰਦ ਬਿਰਦੋਈ ਨੇ। ਇਹ ਲਵ ਸਟੋਰੀ ਸੀਗੀ, ਕਿਹਦੀ ਸੀਗੀ?
ਸੰਯੋਗੀ ਦਾ ਪਲੱਸ ਪ੍ਰਿਥਵੀਰਾਜ।
ਅਰੇ ਨਹੀਂ ਯਾਰ, ਪ੍ਰਿਥਵੀ ਰਾਜ ਚੌਹਾਨ ਦੀ ਲਵ ਸਟੋਰੀ ਨਹੀਂ ਸੀਗੀ,
ਸੰਯੋਗੀ ਦਾ ਨਾਮ ਹੈ ਜਿਸ ਕਰਕੇ ਕਨੌਜ ਕਨੌਜ ਤੇ ਜਿਹੜਾ ਜੈਪਾਲ ਸੀ, ਜੈਚੰਦ ਸੀ, ਇਸੀ ਕਾਰਨ ਉਸਦੇ ਨਾਲ ਗੋਰੀ ਦੀ ਹੈਲਪ ਕੀਤੀ ਸੀ।
ਉਹ ਤਾਂ ਹੋਰ ਸੀ। ਹਾਂ, ਉਹ ਹੈ ਤਾਂ ਪ੍ਰਿਥਵੀ ਰਾਜ ਚੌਹਾਨ ਦੀ ਲਵ ਸਟੋਰੀ ਸੀ, ਉਹ ਤਾਂ ਉਹ ਲਵਰ ਹੈ ਉਹਦਾ, ਜਿਹੜਾ ਤੁਸੀਂ ਨਾਮ ਬੋਲਦੇ ਹੋ ਉਹ ਤਾਂ ਲਵਰ ਹੈ ਉਹਦੀ।
ਨਹੀਂ ਨਹੀਂ, ਇਹ ਜੈਚੰਦ ਇਸ ਦਾ ਮਤਲਬ ਕਿ ਚੰਦ ਮੈਮ ਇਸ ਦਾ ਉਹ ਫਰੈਂਡ ਸੀਗਾ ਇਸ ਦਾ, ਪ੍ਰਿਥਵੀਰਾਜ ਚੌਹਾਨ ਦਾ।
ਮੈਂ ਉਹ ਤਾਂ ਤੁਹਾਡੀ ਗੱਲ ਐਗਰੀ ਕਰ ਗਈ ਵੀ ਜਿਹੜੀ ਲਵ ਸਟੋਰੀ ਸੀ ਉਹ ਤਾਂ ਪ੍ਰਿਥਵੀ ਰਾਜ ਚੌਹਾਨ ਤੇ ਜਿਹੜੀ ਤੁਸੀਂ ਕੁੜੀ ਦਾ ਨਾਮ ਲੈ ਰਹੇ ਹੋ, ਉਹਨਾਂ ਦੋਨਾਂ ਦੀ ਲਵ ਸਟੋਰੀ ਸੀਗੀ।
ਹਾਂਜੀ ਮੈਮ।
ਹਾਂ, ਮਤਲਬ ਲਵ ਸਟੋਰੀ ਤਾਂ ਇਹ ਪ੍ਰਿਥਵੀ ਰਾਜ ਚੌਹਾਨ ਦੀ ਲਵ ਸਟੋਰੀ ਸੀਗੀ, ਇਹ ਪ੍ਰਿਥਵੀ ਰਾਜ ਰਾਸੋ, ਉਹ ਚੀਜ਼ ਕਹਿ ਰਹੀ ਹਾਂ ਮੈਂ।
Yes ma'am.
ਅੱਛਾ, ਇੱਕ ਹੋਰ ਲਿਖ ਲਓ, ਇਹਦਾ ਨਾਮ ਹੈਗਾ ਸੁਲਤਾਨ ਅਲਾਉਦੀਨ। ਇਹ ਯਾਦ ਰੱਖਣੀਆਂ ਨੇ ਸਾਰੀਆਂ। ਇਹਨੂੰ ਵਰਲਡ ਬਰਨਰ ਬੋਲਿਆ ਜਾਂਦਾ। ਕਿਉਂ ਬੋਲਿਆ ਜਾਂਦਾ ਪਤਾ ਹੈ ਕਿਸੇ ਨੂੰ? ਵਰਲਡ ਬਰਨਰ ਕਿਉਂ ਬੋਲਿਆ ਜਾਂਦਾ? ਇਸਨੇ ਗਜ਼ਨੀ ਸ਼ਹਿਰ, ਸਿਟੀ ਸੀਗੀ ਜਿਹੜੀ, ਉਸਨੂੰ ਸੱਤ ਡੇਜ਼ ਔਰ ਸੱਤ ਨਾਈਟਸ ਲਈ ਜਲਾਤਾ ਸੀਗਾ। ਮਤਲਬ ਜਿਹੜਾ ਗਜ਼ਨੀ ਸੀ ਉਹ ਸੱਤ ਦਿਨ ਤੇ ਸੱਤ ਰਾਤਾਂ ਜਲਦਾ ਰਿਹਾ ਸੀ, ਕਿਉਂਕਿ ਉੱਥੋਂ ਦੇ ਲੋਕਾਂ ਨੇ ਕੀ ਕੀਤਾ ਸੀ? ਇਹਦੇ ਦੋ ਬ੍ਰਦਰਸ ਨੂੰ ਮਾਰ ਦਿੱਤਾ ਸੀਗਾ। ਤਾਂ ਇਹਨੂੰ ਵਰਲਡ ਬਰਨਰ ਕਿਹਾ ਜਾਂਦਾ, ਸੁਲਤਾਨ ਅਲਾਉਦੀਨ। ਇਹ ਵੀ ਉਸ ਟਾਈਮ ਦੇ ਵਿੱਚ ਹੀ ਹੋਇਆ ਹੈਗਾ, ਤਾਂ ਯਾਦ ਰੱਖਣਾ, ਠੀਕ ਹੈ। ਜੇ ਪੁੱਛਣ ਦਾ ਵਰਲਡ ਬਰਨਰ ਕਿਸ ਨੂੰ ਕਿਹਾ ਜਾਂਦਾ ਹੈਗਾ? ਸੁਲਤਾਨ ਅਲਾਉਦੀਨ ਨੂੰ ਕਿਹਾ ਜਾਂਦਾ। ਇਹਦੇ ਦੋ ਬ੍ਰਦਰਸ ਨੂੰ ਮਾਰ ਦਿੱਤਾ ਗਿਆ ਸੀ, ਤਾਂ ਇਸਨੇ ਗਜ਼ਨੀ ਨੂੰ ਸੱਤ ਦਿਨ ਤੇ ਸੱਤ ਰਾਤਾਂ ਦੇ ਲਈ ਕੀ ਰੱਖਿਆ ਸੀਗਾ? ਜਲਾ ਦਿੱਤਾ ਸੀਗਾ। ਕਲੀਅਰ ਹੋਇਆ? ਬਹੁਤ ਅੱਜ ਦੇ ਲਈ I think ਇੰਨਾ ਸਫੀਸ਼ੀਐਂਟ ਹੈ।